ਸ਼੍ਰੀ ਹਰਗੋਬਿੰਦਪੁਰੇ ਦੇ ਕੋਲ ਖਾਲਸੇ ਨੂੰ ਖਬਰ ਮਿਲਦੀ ਹੈ ਕਿ ਕੀਮਤੀ ਲੋਈਆਂ ਜਿਹੜੀਆਂ, ਕੀਮਤੀ ਸ਼ਾਲ ਜਿਹੜੇ ਆ, ਉਹ ਜਿਹੜੇ ਉਹ ਦਿੱਲੀ ਵਾਲੇ ਪਾਸੇ ਨੂੰ ਜਾ ਰਹੇ ਆ। ਤਾਂ ਉਸ ਵੇਲੇ ਦੇ ਨਾਲ ਸਿੱਖਾਂ ਨੇ ਇਸ ਕਾਫਲੇ ਦੇ ਉੱਪਰ ਹਮਲਾ ਕੀਤਾ ਔਰ ਕੀਮਤੀ ਸ਼ਾਲ ਤੇ ਲੋਈਆਂ ਜਿਹੜੀਆਂ ਸੀ ਉਹ ਖੋਹ ਲਈਆਂ। ਤਾਂ ਫਿਰ ਸਿੱਖਾਂ ਨੇ ਜਿਹੜੇ ਸਿੱਖਾਂ ਦੇ ਫਟੇ ਹੋਏ ਕੱਪੜੇ ਸੀ, ਠੰਡ ਦੇ ਕਰਕੇ ਠਰੂ ਠਰੂ ਕਰ ਰਹੇ ਸੀ, ਉਹਨਾਂ ਨੇ ਆਪਣੇ ਉੱਪਰ ਕੀਮਤੀ ਸ਼ਾਲ ਤੇ ਲੋਈਆਂ ਲਈਆਂ, ਇਥੋਂ ਤੱਕ ਕਿ ਆਪਣੇ ਘੋੜਿਆਂ ਦੇ ਉੱਪਰ ਵੀ ਪਾਈਆਂ। ਜਿਹੜਾ ਕਾਫਲਾ ਜਾ ਰਿਹਾ ਸੀ ਉਹਦੇ ਵਿੱਚੋਂ ਕੁਝ ਮੁਸਲਮਾਨ ਸਿਪਾਹੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ। ਉਹਨਾਂ ਸਿਪਾਹੀਆਂ ਨੇ ਦੱਸਿਆ ਵੀ ਇਹ ਮਾਲ ਜਿਹੜਾ ਹੈ ਸੇਠ ਪ੍ਰਤਾਪ ਚੰਦ ਦਾ ਸੀ। ਤਾਂ ਇਹ ਸੇਠ ਪ੍ਰਤਾਪ ਚੰਦ ਅਜੇ ਮਾਲ ਲੈ ਕੇ ਦਿੱਲੀ ਜਾ ਰਿਹਾ ਸੀ ਜੋ ਸ਼ਾਹੀ ਪਰਿਵਾਰ ਵਾਸਤੇ ਸੀ, ਇਹਦਾ ਕੋਈ ਵੀ ਪੈਸਾ ਅਜੇ ਉਹਨੂੰ ਨਹੀਂ ਸੀ ਮਿਲਿਆ। ਇਸ ਕਰਕੇ ਸਾਰਾ ਘਾਟਾ ਜਿਹੜਾ ਉਹ ਸੇਠ ਪ੍ਰਤਾਪ ਚੰਦ ਨੂੰ ਪੈ ਗਿਆ। ਤਾਂ ਸਿੱਖਾਂ ਦੀ ਦਿਆਨਤਦਾਰੀ ਦੇਖੋ, ਸਿੱਖਾਂ ਦੀ ਇਮਾਨਦਾਰੀ ਦੇਖੋ, ਸਿੱਖਾਂ ਦਾ ਕਿਰਦਾਰ ਦੇਖੋ ਕਿ ਉਸੇ ਵੇਲੇ ਸਿੱਖਾਂ ਨੇ ਉਹ ਸਾਰੀਆਂ ਲੋਈਆਂ ਇਕੱਠੀਆਂ ਕੀਤੀਆਂ, ਉਹ ਸਾਰਾ ਖਜ਼ਾਨਾ ਪ੍ਰਤਾਪ ਚੰਦ ਨੂੰ ਵਾਪਸ ਕਰ ਦਿੱਤਾ। ਕਹਿਣ ਲੱਗੇ ਕਿ ਸਾਡੀ ਟੱਕਰ ਹਕੂਮਤ ਨਾਲ।